ਫਰਦ ਕੇਂਦਰ ਤੁਸੀਂ ਧਰਨਾ ਲਗਾਇਆ, ਤੁਹਾਡੀਆਂ ਕੀ ਮੰਗਾਂ ਨੇ, ਕੀ ਸਰਕਾਰ ਦੇ ਕੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਅ, ਭਾਜੀ ਇਸ ਤਰ੍ਹਾਂ ਜੀ, ਅਸੀਂ ਪਿਛਲੇ ਪੰਦਰਾਂ ਸਤਾਰਾਂ ਸਾਲਾਂ ਤੋਂ ਅ, ਫਰਦ ਕੇਂਦਰ ਦੇ ਵਿੱਚ ਕੰਮ ਕਰ ਰਹੇ ਹਾਂ। ਮਾਰਕ ਕਾਰਡ ਨੂੰ ਸਾਰਾ ਅਸੀਂ ਸੋਧ ਕੇ ਆਨਲਾਈਨ ਕੀਤਾ, ਡਿਜੀਟਾਈਜ਼ ਕੀਤਾ ਤੇ ਜਿਸ ਨਾਲ ਸਰਕਾਰ ਦੀ ਆਮਦਨੀ ਵਧੀ ਤੇ ਆਮ ਜਨ ਜੀਵਨ ਨੂੰ ਵੀ ਬੜਾ ਹੀ ਇਹਦੇ ਨਾਲ ਸੁਵਿਧਾ ਪ੍ਰਾਪਤ ਹੋਈ ਹੈ। ਪਰ ਇਸ ਦੇ ਬਾਵਜੂਦ ਹੁਣ ਸਾਨੂੰ ਸਰਕਾਰ ਨੇ ਬਿਲਕੁਲ ਹੀ ਅੱਖੋਂ ਪਰੋਖੇ ਕੀਤਾ ਹੋਇਆ ਹੈ। ਸਾਡੀਆਂ ਤਨਖਾਹਾਂ ਨਹੀਂ ਆ ਰਹੀਆਂ ਤਿੰਨ ਤਿੰਨ ਮਹੀਨੇ ਤੋਂ, ਕੰਪਨੀ ਦਾ ਕੰਟਰੈਕਟ ਖਤਮ ਹੋ ਗਿਆ ਹੈ। ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਇਹੀ ਹੈ ਕਿ ਸਾਨੂੰ ਡਿਪਾਰਟਮੈਂਟ ਦੇ ਅਧੀਨ ਲਿਆ ਜਾਵੇ, ਸਾਡਾ ਰੋਜ਼ਗਾਰ ਜਿਹੜਾ ਹੈ ਅਠਵੰਜਾ ਸਾਲ ਤੱਕ ਨਿਸ਼ਚਿਤ ਕੀਤਾ ਜਾਵੇ, ਤਾਂ ਸਾਨੂੰ ਜਿਹੜਾ ਡਿਪਾਰਟਮੈਂਟ ਵਿੱਚ ਸ਼ਾਮਲ ਕੀਤਾ ਜਾਵੇ। ਸਾਡੀ ਮੁੱਖ ਮੰਗ ਇਹੀ ਹੈ ਕਿ ਸਾਡਾ ਜਿਹੜਾ ਰੋਜ਼ਗਾਰ ਸੁਨਿਸ਼ਚਿਤ ਕੀਤਾ ਜਾਵੇ ਕਿ ਅਸੀਂ ਕਿਸੇ ਪ੍ਰਾਈਵੇਟ ਅਦਾਰੇ ਦੇ ਥੱਲੇ ਕੰਮ ਨਹੀਂ ਕਰਨਾ ਚਾਹੁੰਦੇ। ਹੁਣ ਸਾਡਾ ਹੁਣ ਇਸ ਵੇਲੇ ਕੋਈ ਵਾਲੀ ਵਾਲੀ ਵਾਰਸ ਨਹੀਂ ਹੈ। ਇਸ ਮੌਜੂਦਾ ਸਰਕਾਰ ਨੂੰ ਅਸੀਂ ਇਸੇ ਕਰਕੇ ਲੈ ਕੇ ਆਏ ਸੀ, ਯੂਥ ਨੇ ਇਸੇ ਕਰਕੇ ਵੋਟਿੰਗ ਕੀਤੀ ਸੀ ਕਿ ਇਹ ਸਾਡਾ ਕੋਈ ਸੋਚਣਗੇ, ਸਾਡੇ ਰੋਜ਼ਗਾਰ ਬਾਰੇ ਸੋਚਣਗੇ, ਸਾਨੂੰ ਰੋਜ਼ਗਾਰ ਮੁਹੱਈਆ ਕਰਵਾਉਣਗੇ। ਪਰ ਚਾਰ ਚਾਰ ਸਾਲ ਦੇ ਬੀਤਣ ਦੇ ਬਾਵਜੂਦ ਵੀ ਅੱਜ ਵੀ ਸਾਡੇ ਦੇਖ ਰਹੇ ਹੋ ਸਾਰੇ ਸਾਥੀ ਕਿਵੇਂ ਸਾਰੇ ਦੀ ਓਵਰੇਜ ਹੋ ਚੁੱਕੇ ਨੇ। ਇਹ ਕੋਈ ਵੀ ਬੰਦਾ ਕਿਤੇ ਹੋਰ ਆਪਣਾ ਜੌਬ ਕਰਨ ਦੇ ਲਾਇਕ ਵੀ ਨਹੀਂ ਹੈਗਾ। ਤਾਂ ਇਸ ਲਈ ਸਾਡੀ ਸਰਕਾਰ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹੀ ਮੰਗ ਹੈ ਸਾਡੀ ਕਿ ਸਾਨੂੰ ਡਿਪਾਰਟਮੈਂਟ ਦੇ ਅਧੀਨ ਲੈ ਕੇ ਸਾਡਾ ਜਿਹੜਾ ਰੋਜ਼ਗਾਰ ਸੁਨਿਸ਼ਚਿਤ ਕੀਤਾ ਜਾਵੇ, ਸਾਡੀ ਜਿਹੜੀ ਤਨਖਾਹ ਹੈਗੀ ਹੈ ਸਾਨੂੰ ਉਜਰਤ ਕਾਨੂੰਨ ਦੇ ਅਧੀਨ ਦਿੱਤੀ ਜਾਵੇ, ਯਾਨੀ ਕਿ ਡੀਸੀ ਰੇਟ ਦੇ ਅਧੀਨ ਦਿੱਤੀ ਜਾਵੇ। ਹੁਣ ਤੱਕ ਅਸੀਂ ਸਾਰੇ ਅੱਠ ਹਜ਼ਾਰ ਪਚਾਸੀ ਸੌ ਦੇ ਇਸੇ ਇੰਨੇ ਘੱਟ ਵੇਤਨਮਾਨ ਦੇ ਉੱਤੇ, ਇੰਨੇ ਘੱਟ ਮਾਣ ਭੱਤੇ ਦੇ ਨਾਲ ਕੰਮ ਕਰ ਰਹੇ ਹਾਂ, ਜਿਹੜਾ ਕਿ ਅੱਜ ਕੱਲ੍ਹ ਦੇ ਅ, ਮਹਿੰਗਾਈ ਭਰੇ ਦੌਰ ਦੇ ਵਿੱਚ ਸਰਵਾਈਵ ਕਰਨਾ ਹੀ ਬਹੁਤ ਔਖਾ ਹੈਗਾ। ਤਾਂ ਇਹ ਸਾਡੀ ਜਿਹੜੀ ਹੈਗੀ ਹੈ ਸਾਡੀ ਕਿਰਤ ਦੀ ਲੁੱਟ ਹੋ ਰਹੀ ਹੈ, ਇਸ ਇਸ ਲੁੱਟ ਨੂੰ ਰੋਕਿਆ ਜਾਵੇ। ਤਾਂ ਸਰਕਾਰ ਦੇ ਸਾਹਮਣੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਵਿਭਾਗ ਅਧੀਨ ਲੈ ਕੇ ਤੇ ਸਾਨੂੰ ਜਿਹੜਾ ਹੈਗਾ ਪੱਕਾ ਰੋਜ਼ਗਾਰ ਮੁਹੱਈਆ ਕਰਾਇਆ ਜਾਵੇ, ਉਜਰਤ ਕਾਨੂੰਨ ਦੇ ਅਧੀਨ ਸਾਨੂੰ ਜਿਹੜੀ ਹੈਗੀ ਹੈ ਸੈਲਰੀ ਦਿੱਤੀ ਜਾਵੇ।
ਮੈਂ ਕੁਲਦੀਪ ਕੌਰ ਆਪਰੇਟਰ। ਸਾਨੂੰ ਇੱਥੇ ਕੰਪਨੀ ਦੇ ਵਿੱਚ ਸਤਾਰਾਂ ਅਠਾਰਾਂ ਸਾਲ ਲੱਗ ਹੋ ਗਏ ਹੋਏ ਨੇ ਕੰਮ ਕਰਦਿਆਂ ਨੂੰ। ਸਾਨੂੰ ਫੈਮਿਲੀ ਦੇ ਵਿੱਚ ਵੀ ਬਹੁਤ ਪ੍ਰੋਬਲਮ ਆ ਰਹੀਆਂ ਨੇ, ਜਦ ਕਿ ਸਾਨੂੰ ਸਾਡਾ ਗੁਜ਼ਾਰਾ ਹੋਣਾ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ। ਸਾਡੇ 'ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਨੇ ਜੋ ਕਿ ਸਾਡੀਆਂ ਨਹੀਂ ਪੂਰੀਆਂ ਹੋ ਰਹੀਆਂ ਅਤੇ ਸਾਨੂੰ ਮਤਲਬ ਕੰਪਨੀ ਦਾ ਕੰਟਰੈਕਟ ਵੀ ਖਤਮ ਹੋ ਚੁੱਕਿਆ ਅਤੇ ਸਾਨੂੰ ਦੋ ਦੋ ਮਹੀਨਿਆਂ ਤੋਂ ਸੈਲਰੀ ਵੀ ਨਹੀਂ ਮਿਲ ਰਹੀ।
ਮੈਡਮ, ਜਿਸ ਤਰ੍ਹਾਂ ਤੁਸੀਂ ਅ, ਕਹਿ ਰਹੇ ਹੋ ਤੇ ਦੋ ਦੋ ਤਿੰਨ ਤਿੰਨ ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਵੀ, ਜੇ ਤੁਹਾਡੀ ਸਰਕਾਰ ਨਹੀਂ ਸੁਣਵਾਈ ਕਰ ਰਹੀ ਤੇ ਅਗਲਾ ਸਟੈਪ ਤੁਹਾਡਾ ਕੀ ਹੈਗਾ? ਰੋਸ ਪ੍ਰਦਰਸ਼ਨ ਤੁਹਾਡਾ ਇਸ ਤਰ੍ਹਾਂ ਜਾਰੀ ਰਹੇਗਾ?
ਹਾਂਜੀ, ਅਸੀਂ ਇਸੇ ਤਰ੍ਹਾਂ ਹੀ ਆਪਦਾ ਸੰਘਰਸ਼ ਜਾਰੀ ਰੱਖਾਂਗੇ।
ਕੀ ਨਾਮ ਹੈ ਤੁਹਾਡਾ? ਅੱਜ ਫਰਦ ਕੇਂਦਰ ਤੁਸੀਂ ਧਰਨਾ ਲਗਾ ਰਹੇ ਹੋ, ਕੀ ਸਬੰਧ ਤੇ ਲਾ ਰਹੇ ਹੋ?
ਮੇਰਾ ਨਾਮ ਮਾਨ ਸਿੰਘ ਹੈ ਜੀ, ਮੈਂ ਸੁਪਰਵਾਈਜ਼ਰ ਫਰਦ ਕੇਂਦਰ ਫਿਰੋਜ਼ਪੁਰ ਹਾਂ ਜੀ। ਵੇਖੋ ਜੀ, ਸਤਾਰਾਂ ਤੋਂ ਅਠਾਰਾਂ ਸਾਲ ਹੋ ਗਏ ਸਾਡੇ ਸਾਰੇ ਆਪਰੇਟਰਾਂ ਨੂੰ ਕੰਮ ਕਰਦਿਆਂ ਨੂੰ, ਜੋ ਕਿ ਸਾਰੇ ਓਵਰਏਜ ਹੋ ਚੁੱਕੇ ਹੋਏ ਨੇ। ਅੱਜ ਦੀ ਡੇਟ ਵਿੱਚ ਤਿੰਨ ਮਹੀਨੇ ਹੋ ਗਏ, ਕੋਈ ਸੈਲਰੀ ਨਹੀਂ ਆ ਰਹੀ ਕਿਸੇ ਦੀ ਵੀ। ਫਿਰ ਸਭ ਦਾ ਘਰ ਪਰਿਵਾਰ ਹੈ ਜੀ, ਪਰਿਵਾਰ ਆ, ਬੱਚੇ ਪਾਲਣੇ ਆ, ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਦੇਣੀਆਂ। ਅੱਜ ਦੀ ਡੇਟ ਦੇ ਹਰੇਕ ਪਰਿਵਾਰ ਵਿੱਚ ਵੀ ਵੇਖੋ ਜੀ, ਬੰਦ ਕੋਈ ਨਾ ਕੋਈ ਘਰ ਦਾ ਮੈਂਬਰ ਤਾਂ ਬਿਮਾਰ ਰਹਿੰਦਾ ਹੀ ਹੈ। ਕਿਸੇ ਡਾਕਟਰ ਕੋਲ ਦਵਾਈ ਲੈਣ ਚਲੇ ਜਾਓ, ਉਹਦੀ ਫੀਸ ਹੀ ਤਿੰਨ ਸੌ ਰੁਪਈਆ, ਮੈਡੀਸਨ ਲੈਣ ਦਾ ਵੀ ਖਰਚਾ ਉਹਦੇ ਕੋਲ ਰੋਜ਼ਾਨਾ ਦਾ ਮੰਨ ਕੇ ਚੱਲੋ ਵੀ ਇੱਕ ਡਾਕਟਰ ਕੋਲ ਮੈਡੀਸਨ ਲੈਣ ਜਾਂਦੇ ਆ, ਉਹ ਚੈੱਕਅਪ ਦਾ ਵੀ ਤਿੰਨ ਸੌ ਰੁਪਈਆ ਲੈਂਦਾ। ਅੱਗੋਂ ਜਾ ਕੇ ਮੈਡੀਸਨ ਲੈਂਦੇ ਲੈਂਦੇ ਵੀ ਬਹੁਤ ਟਾਈਮ ਉਹ ਫੀਸ ਖਰਚਾ ਹੁੰਦਾ। ਜਦੋਂ ਸਾਡੀ ਤਨਖਾਹ ਦੋ ਅਸੀਂ ਬਾਅਦ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਲੱਗੇ ਸੀ, ਦੋ ਹਜ਼ਾਰ ਅਠਾਈ ਸੌ ਰੁਪਈਆ ਸੀ। ਸਰਕਾਰ ਨੇ ਵੀ ਸਤਾਰਾਂ ਅਠਾਰਾਂ ਸਾਲਾਂ 'ਚ ਸਾਡੀ ਸ- ਇੱਕ ਜਿਹੜਾ ਲੇਬਰ ਵਾਲਾ ਨਾ, ਉਹਦੀ ਉਦੋਂ ਮੰਨ ਕੇ ਚੱਲੋ ਵੀ ਇੱਕ ਸੌ ਅੱਸੀ ਰੁਪਏ ਦਿਹਾੜੀ ਸੀ ਤੇ ਅੱਜ ਉਹਦੀ ਸਾਢੇ ਛੇ ਸੌ ਰੁਪਈਆ। ਸਾਨੂੰ ਵੀ ਸਰਕਾਰ ਨੇ ਤਾਂ ਸਤਾਰਾਂ ਅਠਾਰਾਂ ਸਾਲਾਂ 'ਚ ਆਪਦਾ ਕੰਮ ਲੈ ਲਿਆ, ਦਿਨ ਰਾਤ ਇੱਕ ਕਰਕੇ ਸਾਡੇ ਤੋਂ ਕੰਮ ਕਰਵਾ ਲਿਆ। ਜਦੋਂ ਇਹਨਾਂ ਨੇ ਗਰਦੌਰੀ ਉਹਦੀ ਸਾਰੀ ਲਾਈਵ ਕਰਾ ਲਈ, ਹਰੇਕ ਪਿੰਡ ਨਾਲ ਲਾਈਵ ਕਰਵਾ ਲਏ। ਉਹ ਜੇ ਕੋਈ ਹੜ੍ਹ ਆ ਜਾਂਦਾ ਤਾਂ ਜੀ ਫਰਦ ਕੇਂਦਰ ਵਾਲੇ ਆਪਰੇਟਰ ਸੱਦ ਲਓ, ਜੇ ਕੋਈ ਕਿਸਾਨ ਕੋਈ ਵੀ ਹੋਰ ਇਹਨਾਂ ਦਾ ਕੋਈ ਕੰਮ ਆ ਜਾਂਦਾ, ਚਲੋ ਜੀ ਫਰਦ ਕੇਂਦਰ ਵਾਲੇ ਆਪਰੇਟਰ ਸੱਦ ਲਓ। ਇਹਨਾਂ ਨੇ ਤਾਂ ਸਾਨੂੰ ਸਾਰਿਆਂ ਨੂੰ ਵਾਰਾ ਇੱਕ ਗਾਵਾਂ ਤਰ੍ਹਾਂ ਰੱਖਿਆ, ਜਿੰਨਾ ਦਿਲ ਕਰੇ ਉਹੀ ਡੰਗਰ ਫੜ ਕੇ ਲੈ ਜੇ, ਬਸ ਠੀਕ ਹੈ ਜੀ। ਇਹ ਸਤਾਰਾਂ ਅਠਾਰਾਂ ਸਾਲਾਂ 'ਚ ਹੁਣ ਸਾਡੀ ਅਜੇ ਤੱਕ ਤਨਖਾਹ ਸਾਰੀ ਅੱਠ ਹਜ਼ਾਰ ਹੋਈ ਹੈ। ਅੱਠ ਹਜ਼ਾਰ ਦੇ ਵਿੱਚ ਅੱਜ ਕੱਲ੍ਹ ਕੋਈ ਗੁਜ਼ਾਰਾ ਹੋ ਜਾਊਗਾ? ਕਿਸੇ ਦਾ ਕੋਈ ਗੁਜ਼ਾਰਾ ਨਹੀਂ ਚੱਲਦਾ ਜੀ। ਤਿੰਨ ਮਹੀਨੇ ਹੋ ਗਏ ਤਨਖਾਹਾਂ ਨਹੀਂ ਆਈਆਂ ਅੱਜ ਤੱਕ। ਕੀ ਕਰਨਗੇ ਜੀ ਉੱਥੇ ਆਪਰੇਟਰ?
ਕੀ ਤੁਸੀਂ ਮੰਗ ਪੱਤਰ ਵੀ ਦਿੱਤਾ ਡੀ ਸਾਹਿਬ?
ਅਸੀਂ ਬਹੁਤ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਜੀ। ਸਾਡੀ ਯੂਨੀਅਨ ਨੇ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਇੱਕ ਵਾਰੀ ਹੜਤਾਲ ਕੀਤੀ ਸੀ। ਜਦੋਂ ਹੜਤਾਲ ਕਰਤੀ, ਕੰਪਨੀ ਨੇ ਸਾਡੀ ਸੈਲਰੀ ਪਾਤੀ ਜੀ, ਤੁਹਾਨੂੰ ਵੀਹ ਦਿਨ ਵੀਹ ਤਰੀਕ ਨੂੰ ਸੈਲਰੀ ਆ ਜਾਊਗੀ। ਕਹਿੰਦੇ ਸੀ ਅੱਗੇ ਤੋਂ ਤੁਹਾਡੀ ਸੈਲਰੀ ਜਿਹੜੀ ਸੈਲਰੀ ਹੈ ਤੁਹਾਨੂੰ ਰੈਗੂਲਰ ਦਿਆ ਕਰਾਂਗੇ। ਅੱਜ ਤੱਕ ਸਾਡੀ ਸੈਲਰੀ ਜਦੋਂ ਵੀ ਆਉਂਦੀ ਹੈ, ਮਹੀਨਾ ਡੇਢ ਮਹੀਨਾ ਬਾਅਦ ਆਉਂਦੀ। ਜਦੋਂ ਕਿਤੇ ਹੜਤਾਲ ਦਾ ਰੌਲਾ ਪੈਣ ਲੱਗਦਾ, ਉਦੋਂ ਸੈਲਰੀ ਪਾ ਦਿੰਦੇ ਨੇ ਜੀ। ਇਹਨਾਂ ਦਾ ਇਹ ਕੰਮ ਹੈ ਵੀ ਚਲੋ ਠੀਕ ਆ, ਟੱਲੀਏ। ਜਿਵੇਂ ਛੋਟੇ ਹੁੰਦੇ ਆ ਨਾ, ਇੱਕ ਸਾਨੂੰ ਦਿਖਾਇਆ ਗਿਆ ਸੀਗਾ ਵੀ ਜਿਹੜੇ ਨਿੱਕੇ ਨਿੱਕੇ ਹੁੰਦਿਆਂ ਨੂੰ ਕਾਰਟੂਨ ਹੁੰਦੇ ਸੀ ਕਿ ਉੱਤੋਂ ਫੜ ਕੇ ਜਿੱਧਰ ਮਰਜ਼ੀ ਘੁਮਾਈ ਫਿਰੋ, ਸਾਡੀ ਉਹ ਗੱਲ ਬਣ ਗਈ ਹੈ। ਜਿੰਨਾ ਦਿਲ ਕਰਦਾ ਉਵੇਂ ਨਚਾਈ ਫਿਰਦੇ ਆ।
ਕਹਿਣ ਦਾ ਮਤਲਬ ਤੁਹਾਨੂੰ ਕਠਪੁਤਲੀਆਂ ਤਰ੍ਹਾਂ ਨਚਾ ਰਹੇ ਆ।
ਬਸ ਸਾਨੂੰ ਕਠਪੁਤਲੀਆਂ ਬਣਾਇਆ ਹੋਇਆ ਜੀ। ਜਦੋਂ ਦਿਲ ਕਰਦਾ ਜੀ, ਜਦੋਂ ਮਾੜਾ ਜਿਹਾ ਲੱਗਦਾ ਵੀ ਧਰਨਾ ਲੱਗੂਗਾ, ਉਦੋਂ ਤਨਖਾਹਾਂ ਪਾ ਦਿੰਦੇ ਆ। ਸਾਡੀ ਇੰਨੀ ਔਕਾਤ ਆ ਵੀ ਸਾਨੂੰ ਧਰਨੇ ਲਾ ਲਾ ਕੇ ਤਨਖਾਹਾਂ ਲੈਣੀਆਂ ਪੈਣਗੀਆਂ। ਇਹ ਹੁਣ ਸਤਾਰਾਂ ਅਠਾਰਾਂ ਸਾਲ ਹੋ ਗਏ ਆ, ਅੱਜ ਕੰਪਨੀ ਦਾ ਕੰਟਰੈਕਟ ਖਤਮ ਹੋਏ ਨੂੰ ਦੋ ਮਹੀਨੇ ਹੋ ਗਏ ਆ।
ਜੇ ਮੰਗਾ
ਕੰਪਨੀ ਅੱਜ ਕਹਿ ਰਹੀ ਹੈ ਸਾਡਾ ਕੰਟਰੈਕਟ ਖਤਮ ਹੋ ਚੁੱਕਾ ਹੈ, ਸਾਡੇ ਬਿੱਲ ਨਹੀਂ ਕਲੀਅਰ ਹੋਏ, ਜਦੋਂ ਬਿੱਲ ਕਲੀਅਰ ਹੋਣਗੇ ਤੁਹਾਨੂੰ ਤਨਖਾਹਾਂ ਦੇ ਦਿਆਂਗੇ।
ਇਹਦਾ ਮਤਲਬ ਤੁਸੀਂ ਲਵਾਰਸ ਲਵਾਰਸ ਵਾਲਾ ਹਿਸਾਬ ਹੋ ਗਿਆ।
ਲਵਾਰਸ ਹੀ ਹੋ ਗਏ ਨਾ ਜੀ, ਨਾ ਅਸੀਂ ਇੱਧਰ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ, ਉਹ ਗੱਲ ਆ ਨਾ।
ਕੰਪ-
ਹੁਣ ਜਦੋਂ ਸਤਾਰਾਂ ਅਠਾਰਾਂ ਸਾਲ ਹੋ ਗਏ, ਸਾਰੇ ਓਵਰੇਜ ਹੋ ਗਏ, ਨਾ ਕਿਸੇ ਹੋਰ ਪਾਸੇ ਨੌਕਰੀ ਕਰ ਸਕਦੇ ਆ। ਜਿਹੜੀਆਂ ਪੜ੍ਹੀਆਂ ਲਿਖੀਆਂ ਖੂਹ 'ਚ ਪੈ ਗਈਆਂ ਸਾਰਿਆਂ ਦੀਆਂ। ਨਾ ਸਰਕਾਰ ਕੋਈ ਵਾਗਡੋਰ ਪੁੱਛਦੀ ਆ। ਉਦੋਂ ਤਾਂ ਪੰਜਾਬ ਸਰਕਾਰ ਕਹਿੰਦੀ ਸੀ ਵੀ ਸਾਨੂੰ ਲਿਆਓ, ਅਸੀਂ ਤੁਹਾਨੂੰ ਜਿੰਨੇ ਪ੍ਰਾਈਵੇਟ ਸਾਰੇ ਪੱਕੇ ਕਰਾਂਗੇ। ਅੱਜ ਤੱਕ ਸਾਨੂੰ ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਹਾਂ ਤੁਹਾਡਾ ਕੀ ਕੰਮ ਆ। ਜਦੋਂ ਕਿਤੇ ਕੰਮ ਰੁਕਣ ਲੱਗਦਾ, ਉਦੋਂ ਨੂੰ ਯਾਦ ਆ ਜਾਂਦੀ, ਚਲੋ ਠੀਕ ਆ, ਫਰਦ ਕੇਂਦਰ ਵਾਲੇ ਵੀ ਹੈਗੇ ਨੇ, ਇਹਨਾਂ ਦੀ ਵਾਗਡੋਰ ਪੁੱਛ ਲਈਏ।